ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਮਾਫੀ ਚਾਹੁੰਦੇ ਆ, ਪਰ ਪਹਿਲੀ ਕਬੱਡੀ ਵੇਖਣ ਵਿੱਚ ਬੱਲੋ ਵਾਲੀ ਹੈ। ਆਏ ਨੌਜਵਾਨ, ਆਏ ਸ਼ਰੀਫ ਮੇਰੇ ਮਿੱਤਰੋ, ਫੇਰ ਕਬੱਡੀ ਦਾ ਵੱਡਾ ਰੇਡਰ ਹੈ, ਪਰ ਬੇਗੋ ਵਾਲੀ ਹੈ ਵੀ ਟੀਮ ਬਣੀ ਹੈ, ਵੱਡੀ ਟੀਮ ਹੈ। ਸਾਡੇ ਭਰਾ ਕਹਿੰਦੇ ਸੋਨੂ ਮੋਖਾ ਵਾਲਾ ਸਾਡਾ ਵੀਰ ਹੈ, ਬਹੁਤ ਵੱਡਾ ਧੰਨਵਾਦ ਕਰਦੇ ਹੈ। ਔਰ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਚਾਰ ਜਾਫੀ ਹੈ, ਇੱਕ ਕੰਨੀ ਦਾ ਮਨ ਹੈ, ਵਿਚਕਾਰ ਫਰਿਆਦ ਹੈ, ਨਾਲ ਨਿਤਨ ਹੈ, ਨਾਲ ਸ਼ੇਰੂ ਹੈ। ਕੌਣ ਬੱਲੇ ਬੱਲੇ ਕਰਵਾਵੇਗਾ? ਆਹ ਮੁੰਡਾ ਵੇਖ ਵੀ ਪੱਤਰ ਕਲਾਂ ਦੀ ਧਰਤੀ ਦਾ ਹੈ, ਸਾਡੀ ਪੱਤਰ ਨਾਰਵੇ ਚ ਵਸਿਆ ਹੈ, ਵੱਡਾ ਮਾਣ ਕਰਦਾ ਹੈ ਮੁੰਡਿਆਂ ਦੀ ਖੇਡ ਦੇ ਉੱਪਰ ਮੇਰੇ ਵੀਰੋ ਪੈਰੀ ਹੈ। ਨੌਜਵਾਨ ਨੇ ਹੱਥਾਂ ਨੂੰ ਕਲੀ ਲਾਈ ਹੈ, ਪ੍ਰਮਾਤਮਾ ਨੂੰ ਯਾਦ ਕੀਤਾ ਹੈ, ਚੌਂ ਜਾਫਿਆਂ ਤੇ ਧਾਵਾ ਬੋਲੇ ਹੈ। ਮਲਕੀਤ ਜੀ, ਕਰਿਓ ਸਿਫਤ ਮੁੰਡੇ ਦੀ।
ਲਓ, ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀਆਂ ਪਾਉਣ ਲਈ ਗੱਭਰੂ ਤਿਆਰ ਬਰ ਤਿਆਰ ਹੈ। ਨਾਲ ਹੀ ਅਗਲੇ ਮੈਚ ਦੀਆਂ ਟੀਮਾਂ ਉਹ ਵੀ ਕਪੂਰ ਪਿੰਡ ਤੇ ਕਾਲੀ ਸਾਰੀ, ਇਹ ਟੀਮਾਂ ਵੀ ਚੱਲਦੇ ਮੈਚ ਦੇ ਵਿੱਚ ਖੇਡ ਮੈਦਾਨ 'ਚ ਰਿਪੋਰਟ ਕਰ ਜਾਣ।
ਜਲਦੀ ਦੇ ਨਾਲ ਦੋਨੋਂ ਟੀਮਾਂ ਆ ਜਾਣ। ਸੋਨੂ ਮੋਖਾ ਤੇ ਮਾਨਕ ਜੈਮਲ ਸਿੰਘ ਦੇ ਵੱਲੋਂ ਆਹ ਟੀਮ ਜਿਹੜੀ ਕਹਿੰਦੇ ਮੋਖਾ ਪਲੱਸ ਦਿਆਲਪੁਰ ਦੀ ਸਪਾਂਸਰ ਕੀਤੀ ਹੈ। ਔਰ ਉਹਨਾਂ ਦੇ ਪਾਸੇ ਆਏ ਨੌਜਵਾਨ ਬਿੱਲੇ ਦਾ ਭਗਵਾਨਪੁਰੀ ਹੈ। ਗੱਲ ਚੱਲਦੀ ਹੈ, ਅੱਜ ਵੇਖਣਾ ਨੌਜਵਾਨ ਜਾਫਿਆਂ ਦੇ ਵਿੱਚ ਵੀ ਖੜ ਗਿਆ ਮੱਖਣ ਗੁੱਜਰ, ਇਹ ਬੰਗੀ ਧਰਤੀ ਨਿਊਜ਼ੀਲੈਂਡ ਦੇ ਵਿੱਚ ਸਰਾ ਕਰਵਾਇਆ ਹੈ। ਅੱਜ ਪੰਜਾਬ ਦੇ ਪੰਡੋਰੀ ਰਾਹੀਆਂ ਦੇ ਮੇਲੇ ਦੇ ਵਿੱਚ ਮੇਰੇ ਮਿੱਤਰੋ ਸਰਾ ਕਰਵਾ ਰਿਹਾ ਹੈ। ਅੱਜ ਕਹਿੰਦੇ ਬਿੱਲੇ ਹੋਰਾਂ ਨੇ, ਅੱਜ ਕਹਿੰਦੇ ਸ਼ਾਕੇ ਹੋਰਾਂ ਨੇ, ਅੱਜ ਕਹਿੰਦੇ ਸੋਨੂ ਹੋਰਾਂ ਨੇ ਔਰ ਜੈਮਲ ਹੋਰਾਂ ਨੇ ਐਨ ਵੱਡੀ ਟੀਮ ਬਣਾਈ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ। ਨੌਜਵਾਨ ਮੰਟੂ ਪਕੜਾ ਵਾਲਾ ਹੈ, ਚੋਟੀ ਦੇ ਨੰਬਰ ਦਾ ਵਾਅਦਾ ਕਰ ਗਿਆ ਹੈ। ਅਗਲੀ ਕਬੱਡੀ ਨੌਜਵਾਨ ਵੇਖਿਆ ਵੀ ਸਲੀਮ ਕਬੱਡੀ ਪਾ ਰਿਹਾ ਹੈ ਤੇ ਮਲਕੀਤ ਸਿਫਤ ਕਰ ਰਹੇ ਹੈ।
ਲਓ, ਸਲੀਮ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਇਧਰ ਚਾਰ ਜਾਫੀ ਤਿਆਰ ਬਰ ਤਿਆਰ ਨੇ। ਆਹ ਦੇਖਦੇ ਕਰਦਾ ਗੱਭਰੂ ਕਮਾਲ ਹੋ ਗਈ, ਬੱਲੇ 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 ਬੱਲੇ, ਕਿ ਚਿੱਤ ਨਹੀਂ ਉਹ ਬੰਦੇ ਨੂੰ ਟਲਾਉਣਾ ਚਾਹੀਦਾ, ਮਿੱਥਿਆ ਮੁਕਾਮ ਸਦਾ ਪਾਉਣਾ ਚਾਹੀਦਾ।
ਜੀਵਨ ਦੇ ਇੱਕ ਸੱਦੇ ਦੇ ਕਰਕੇ ਅੱਜ ਜੀਵਨ ਦੇ ਜਿੰਨੇ ਵੀ ਯਾਰ ਮਿੱਤਰ ਆਏ ਹੈ, ਮੇਰੀ ਜੀਵਨ ਤੁਹਾਡਾ ਹੈ ਕੱਟੇ। ਦੁਨੀਆ ਦੇ ਵਿੱਚ ਨਾਮ ਹੈ ਕਹਿੰਦੇ।
ਕੁਝ ਆਸ ਲੈ ਕੇ ਆਉਂਦੇ ਨੇ।
ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਦਰਸ਼ਨ ਸਿੰਘ ਜੀ ਦੀ ਕਿਰਪਾ ਸਦਕਾ ਅਸੀਂ ਹਰ ਸਾਲ ਦੀ ਤਰ੍ਹਾਂ ਟੂਰਨਾਮੈਂਟ ਕਰਾ ਰਹੇ ਹਾਂ।
ਰਕੇਸ਼ ਵੀ ਜੱਟੇ ਤੋਂ ਪੁੱਜੇ ਹੈ ਔਰ ਮਾਝੇ ਤੋਂ ਸਾਡਾ ਵੀਰ ਪੁੱਜੇ ਹੈ।
ਇਹ ਸਾਡਾ ਚੌਥਾ ਟੂਰਨਾਮੈਂਟ ਹੈ।
ਇਹ ਮੈਂ ਪਹਿਲਾਂ ਵੀ ਆਖਿਆ ਵੀ ਕੋਈ ਸਟੇਸ਼ਨ ਤੇ ਕੋਈ ਕੰਮ ਤੇ ਕਿਸੇ ਅੱਗੇ ਹੱਥ ਦੇ ਅੱਗੇ ਪਿੰਡ ਵੀ ਹੁੰਦੇ ਆ, ਕਬੱਡੀ ਟੂਰਨਾਮੈਂਟਾਂ ਦੇ ਆਉਂਦੇ ਆ।
ਅਸੀਂ ਆਪਣੇ ਨਗਰ, ਆਪਣੀ ਪੰਚਾਇਤ ਤੇ ਸਾਰੇ ਪ੍ਰਬੰਧਕ ਇਕੱਠੇ ਹੋ ਕੇ ਕਰਾਉਂਦੇ ਹਾਂ। ਅਸੀਂ ਆਪਣੇ ਨੌਜਵਾਨ ਮੁੰਡਿਆਂ ਤੇ ਬਹੁਤ ਖੁਸ਼ ਹਾਂ, ਜੋ ਕਿ ਇਸ ਉਪਰਾਲੇ ਨਾਲ ਚੰਗੀ ਸੇਧ ਲੈ ਰਹੇ ਹਨ।
ਗੇਮਾਂ ਕਰਕੇ ਜੋ ਇਹਨਾਂ ਦਾ ਬਣਦਾ ਹੈ, ਉਸੇ ਦੇ ਨਾਲ ਇਹਨਾਂ ਦੇ ਘਰ ਚੱਲਦੇ ਆ। ਇਹ ਮੇਰੀ ਇੱਕੋ ਬੇਨਤੀ ਹੈ ਸਾਰੀ ਸੰਗਤ ਨੂੰ ਵੀ ਇਹਨਾਂ ਦਾ ਜਿੰਨਾ ਹੋ ਸਕੇ ਦਸ, ਵੀਹ, ਪੰਜਾਹ, ਸੌ ਆਪਾਂ ਜ਼ਰੂਰ ਦਾਨ ਕਰੀਏ।
ਅਸੀਂ ਆਪਣੇ ਯੰਗ ਲੜਕਿਆਂ ਤੇ ਬਹੁਤ ਖੁਸ਼ ਹਾਂ। ਇਸ ਕਰਕੇ ਅਸੀਂ ਹਰ ਸਾਲ ਦੀ ਤਰ੍ਹਾਂ ਨੈਕਸਟ ਦੋ ਹਜ਼ਾਰ ਪੱਚੀ ਵਿੱਚ ਵੀ ਅਸੀਂ ਧੂਮਧਾਮ ਨਾਲ ਇਸ ਤੋਂ ਵਧੀਆ ਕਰਾਵਾਂਗੇ।
ਇਹ ਭਰਾਵਾਂ ਦਾ ਉੱਤੇ ਕਰਦੇ ਲਾਈਕ ਵੀਰ ਇਹ ਕਰਨਾ ਤੁਹਾਡਾ ਵੀ ਧੰਨਵਾਦ ਹੈ। ਤੇ ਕਬੱਡੀ ਆ ਜਾਓ ਜਲਦੀ ਦਾ।
सर, इस मैदान में जो टीम पहुंची है, कहाँ कहाँ से आई है?
ਲਓ ਜੀ, ਕਬੱਡੀ ਵਾਸਤੇ ਪੂਰੀ ਤਾੜੀ ਜ਼ਰੂਰ ਮਾਰਿਓ।
ਇਹ ਵੱਖ-ਵੱਖ ਪਿੰਡਾਂ ਤੋਂ ਆਈ ਜੀ, ਜਿੱਦਾਂ ਨਕੋਦਰ, ਪਟਿਆਲਾ, ਇੱਦਾਂ ਇਸ ਤਰ੍ਹਾਂ ਸਾਰੇ।
ਐਂਡ ਟੀਮਾਂ ਆ ਜੀ ਸੁੱਖ ਪਹਿਲਾ ਡੇਢ ਮੀਟਰ ਦਾ ਕਹਿੰਦੇ ਨੰਬਰ ਆਹ ਕਹਿੰਦੇ
नौजवान पीढ़ी को आप क्या मैसेज देना चाहते हैं?
ਨੌਜਵਾਨ ਪੀੜ੍ਹੀ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਜੀ, ਮੈਂ ਹੁਣ ਇੱਥੇ ਦੇਖਦਾ ਕਬੱਡੀ, ਸਵੇਰ ਤੋਂ ਬੈਠਾ ਇੱਥੇ, ਕਿ ਮੁੰਡੇ ਦੇਖ ਕੇ ਮਨ ਖੁਸ਼ ਹੁੰਦਾ ਹੈ ਕਿ ਇਹ ਖੇਡਣਗੇ, ਨਸ਼ਿਆਂ ਤੋਂ ਰਹਿਤ ਰਹਿਣਗੇ, ਇਹਨਾਂ ਦੀ ਚੰਗਾ ਸਿਹਤ ਮਿਲੇਗੀ।
ਅਗਲੀਆਂ ਟੀਮਾਂ ਮੋਗੇ ਦੇ ਬੇਗੋਵਾਲ, ਮੋਗੇ ਦੀ ਟੀਮ ਆ ਗਈ ਆ, ਬੇਗੋਵਾਲ ਦੀ ਟੀਮ ਆ ਜਾਵੇ। ਇਸ ਤੋਂ ਬਾਅਦ ਮੈਚ ਇੱਕ ਪਾਸੇ ਪੰਡੋਰੀ ਹੋਈ ਹੈ। ਇਹ ਆਲਮਪੁਰ ਸੱਤਾ ਕਬੱਡੀ ਦਾ ਸ਼ੋਅ ਮੈਚ ਹੋ ਰਿਹਾ, ਟੀਮ ਆ ਗਈ
ਇਸ ਕਰਕੇ ਮੈਂ ਸਵੇਰ ਦਾ ਬਹੁਤ ਖੁਸ਼ ਆ ਕਿ ਜਿਹੜੇ ਬੱਚੇ ਖੇਡਦੇ ਨੇ, ਕੋਈ ਨਾ ਕੋਈ ਗੇਮ ਕਰਦੇ ਨੇ, ਉਹਨਾਂ ਨਸ਼ੇ ਤੋਂ ਦੂਰ ਨੇ।
ਕਰਕੇ ਪ੍ਰਧਾਨ ਜੀ ਉਹ ਪਰਦੇ ਧੰਨਵਾਦ ਹੈ।
ਸਰਦਾਰ ਬੂਟਾ ਸਿੰਘ, ਪੰਡੋਰੀ ਅਰਾਈਆਂ, ਡਿਸਟ੍ਰਿਕਟ ਕਪੂਰਥਲਾ, ਹਲਕਾ ਭੁਲੱਥ ਤੋਂ ਬੋਲਦਾ ਕਿ ਜੋ ਅਸੀਂ ਕਬੱਡੀ ਟੂਰਨਾਮੈਂਟ ਕਰਾਉਂਦੇ ਆ, ਇਹ ਸਾਡਾ ਤਕਰੀਬਨ ਚੌਥਾ ਟੂਰਨਾਮੈਂਟ ਹੈ ਔਰ ਇਹ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਜਿਹੜੇ ਬਹੁਤ ਤਗੜੇ ਸਾਡੇ ਬ੍ਰਹਮ ਗਿਆਨੀ ਸਨ, ਉਹਨਾਂ ਦੇ ਇਹ ਯਤਨਾਂ ਸਦਕਾ, ਉਹਨਾਂ ਦੀ ਪ੍ਰੇਰਨਾ ਸਦਕਾ ਅਸੀਂ ਇਕਮੁੱਠ ਹੋ ਕੇ ਸਾਰਾ ਪਿੰਡ ਬੱਚਿਆਂ ਨੂੰ ਨਸ਼ਿਆਂ ਤੋਂ ਰੋਕਣ ਵਾਸਤੇ ਜਾਂ ਜੋ ਵੀ ਸਰਕਾਰ ਕਰ ਰਹੀ ਹੈ, ਉਹਨਾਂ ਨਾਲ ਅਸੀਂ ਪੂਰਾ ਸਹਿਯੋਗ ਦੇ ਰਹੇ ਹਾਂ ਤੇ ਇਹਦੇ ਵਿੱਚ ਅਸੀਂ ਹੋਰ ਵੀ ਮਿਹਨਤ ਕਰ ਰਹੇ ਹਾਂ।
ਔਰ ਫਿਰ ਇਹਦੇ ਨੰਬਰ ਦੇ ਵਾਧੇ ਅਗਲੀ ਕਬੱਡੀ ਪੈ ਗਈ ਕਹੋ ਗੱਲ ਲਓ ਕਬੱਡੀ ਵਾਲੀ ਫੇਰ ਨੂੰ ਤਿਆਰ ਬਰ ਤਿਆਰ ਹੈ। ਇਧਰ ਚਾਰ ਖਿਡਾਰੀ ਤਿਆਰ ਨੇ, ਕਿਹੜਾ ਕਰਦਾ ਕਮਾਲ ਬਾਬਾ ਸਮੇਂ ਦੀ ਹਰੋਣੀ ਆ। ਟੀਮਾਂ ਨੂੰ ਬੇਨਤੀ ਹੈ, ਅਗਲਾ ਮੁਕਾਬਲਾ ਬੇਗੋਵਾਲ ਦੇ ਮੋਕੇ ਦੇਸਰਾ ਦੇ ਮੰਡੀ ਸ਼ਹਿਰੀਆ ਕਪੂਰਥਲੇ ਦੇ ਸਾਰੀ ਸਾਰੀ ਦੀਆਂ ਟੀਮਾਂ ਇਹ ਚੱਲਦੇ ਲੋਕਾਂ ਦੇ ਵਿੱਚ ਖੇਡ ਰਾਜ ਰਿਪੋਰਟ ਕਰ ਦਿਆ ਕਰਨ। ਬਹੁਤ ਬਹੁਤ ਦਿਲੋਂ ਸਤਿਕਾਰ ਹੈ। ਲਓ ਕਬੱਡੀ ਕਹਿੰਦੇ ਲੱਗਦਾ ਹੋਇਆ ਜੋਰ, ਬੀਤ ਰਿਹਾ ਸਮਾਂ ਜਦੋਂ ਧਾਨੀ ਗਿਆ ਚੱਕਿਆ, ਚੜ ਗਿਆ ਨਸ਼ਾ ਜਿਹੜਾ ਸਾਰਾ ਕੁਝ ਕਰ ਗਿਆ।
ਸਾਡੇ ਹਲਕਾ ਇੰਚਾਰਜ ਹਰਮਨ ਸਿਮਰਨ ਜੀ, ਜਿਹੜੇ ਕਿ ਆਪ ਪਾਰਟੀ ਦੇ ਨੁਮਾਇੰਦੇ ਨੇ ਸਾਡੇ, ਉਹਨਾਂ ਵੱਲੋਂ ਵੀ ਸਾਨੂੰ ਕਾਫੀ ਸਹਿਯੋਗ ਦਿੱਤਾ ਜਾ ਰਿਹਾ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਹੋਰ ਅੱਗੇ ਤੋਂ ਵੱਧ ਤੋਂ ਵੱਧ ਇਨਾਮ ਵੀ ਬੱਚਿਆਂ ਨੂੰ ਦਈਏ ਤੇ ਹੋਰ ਰੌਣਕ ਵਧਾਈਏ।
ਬਹੁਤ ਬਹੁਤ ਦਿਲੋਂ ਸਤਿਕਾਰ ਹੈ। ਬੇਨਤੀ ਕਰਨਾ ਕਬੱਡੀ ਦੇ ਖਿਡਾਰੀਆਂ ਨੂੰ, ਆਪਾਂ ਇਹ ਆਖਿਆ ਸੀਗਾ ਵੀ ਕਿਸੇ ਵੀ ਟੀਮ ਨੂੰ ਕੋਈ ਵੀ ਟੀਮ ਦਿੱਤਾ ਜਾਵੇ ਇਹ ਕੋਚ ਕਰਦੇ ਨੇ ਕਬੱਡੀ ਦੇ ਖਿਡਾਰੀ।
ਸਾਡੇ ਪਿੰਡ ਦੇ ਐਨ ਆਰ I ਵੀਰ ਨੇ, ਹੋਰ ਵੀ ਪਿੰਡਾਂ ਦੇ ਐਨ ਆਰ I ਵੀਰ ਨੇ, ਉਹਨਾਂ ਦਾ ਸਹਿਯੋਗ ਬਹੁਤ ਹੈ ਸਾਡੇ ਨਾਲ।
ਔਰ ਆ ਟੈਂਟ ਵਾਲੇ ਭਰਾਵਾਂ ਨੂੰ ਬੇਨਤੀ ਹੈ ਵੀ ਜਿੰਨੇ ਵੀ ਕੁਰਸੀ ਹੈ ਜਿਹੜੀ ਇਹ ਪਰਲੇ ਪਾਸੇ ਪਈ ਹੈ, ਵੀ ਉਹ ਬੇਨਤੀ ਕਰਦਾ ਵੀ ਸਟੇਜ ਤੇ ਇੱਧਰ ਗਰਾਊਂਡ ਦੇ ਲਾਈਨ ਤੋਂ ਬਾਹਰਲੇ ਪਾਸੇ ਆਪਾਂ ਲਾ ਦਈਏ।
ਸੋ ਇਸ ਕੰਮ ਦੇ ਵਿੱਚ ਸਾਡਾ ਪਿੰਡ ਵੀ ਪੂਰਾ ਉਤਸ਼ਾਹਤ ਹੈ। ਇਲਾਕੇ ਦੀਆਂ ਸੰਗਤਾਂ ਵੀ ਸਾਨੂੰ ਪੂਰਾ ਯੋਗਦਾਨ ਪਾ ਰਹੀਆਂ ਨੇ ਔਰ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਹੋਰ ਵਧਾਉਣ ਵਾਸਤੇ, ਹੋਰ ਜ਼ਿਆਦਾ ਉਤਸ਼ਾਹ ਹੋਵੇ, ਸਾਡੇ ਬੱਚੇ ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਉਹ ਨਸ਼ੇ ਦੀ ਦਲਦਲ ਤੋਂ ਬਚ ਸਕਣ।
ਇਹ ਸਾਡੀ ਜੀਵਨ ਭਰਾ ਦੇ ਟੈਂਟ ਵਾਲੇ ਭਰਾਵਾਂ ਨੂੰ ਬੇਨਤੀ ਹੈ ਵੀ ਗੁਰੂ ਦੇ ਨੋਟ ਕਰ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾਲ ਸਾਹਮਣੇ ਕਬੱਡੀ।